ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਆਪਣੀ ਕਲੈਕਸ਼ਨ ਰਹੂਗੀ ਹੈਂਡ ਵਰਕ ਦੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰ ਸਕਦੇ ਹੋ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਜੇ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਤਾਂ ਰੇਟ ਇਹੀ ਹੈ ਜੋ ਇੰਡੀਆ ਦੇ ਵਿੱਚ ਦੇ ਰਹੇ ਆ। ਸ਼ਿਪਿੰਗ ਚਾਰਜਿਸ ਹੈ ਜਿਹੜੀ, ਉਹ ਉਹਨਾਂ ਨੂੰ ਪੇ ਕਰਨੀ ਪਏਗੀ। ਆਪਾਂ WhatsApp number ਆਪਣਾ ਇੱਕ ਵਾਰੀ ਫੇਰ ਬੋਲਦੇ ਹਾਂ। ਇਸੇ WhatsApp number ਤੇ ਅਗਰ ਤੁਹਾਨੂੰ ਵੀਡੀਓ ਦਿਖਾਈ ਦੇ ਰਹੀ ਹੈ ਤਾਂ ਤੁਸੀਂ ਆਰਡਰ ਕਰਨਾ ਹੈ 9814506336। ਤਾਂ ਇਹਦੇ ਵਿੱਚ ਜੀ ਆਪਣਾ ਪਹਿਲਾ ਸੂਟ ਹੈ ਜਿਹੜਾ ਬਹੁਤ ਹੀ ਹੈਵੀ ਹੈਂਡ ਵਰਕ ਦਾ ਸੂਟ ਹੈ ਇਹ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ ਜਿਹੜਾ ਨੈਕ ਬਣਿਆ ਹੋਇਆ। ਆਪਾਂ ਜੇ ਬਾਜ਼ਾਰ 'ਚ ਥੋੜਾ ਜਿਹਾ ਵੀ ਕਰਵਾਉਣ ਜਾਈਏ ਨਾ ਵਰਕ, 1000 ਰੁਪਏ ਦਾ ਤਾਂ ਨੈਕ ਹੀ ਹੁੰਦਾ। ਬਾਕੀ ਜਦੋਂ ਅਸੀਂ ਤੁਹਾਨੂੰ ਰੇਟ ਦੱਸਾਂਗੇ ਨਾ, ਤੁਸੀਂ ਬਹੁਤ ਹੈਰਾਨ ਹੋਵੋਗੇ ਵੀ ਇੰਨਾ ਵਧੀਆ ਹੈਂਡ ਵਰਕ ਹੋਇਆ ਹੋਇਆ, ਇੰਨਾ ਹੈਵੀ ਔਰ ਗੈਵਾਡੀਨ ਸਿਲਕ ਦਾ ਫੈਬਰਿਕ ਹੋਵੇ, ਕੱਟ ਦਾਣਾ, ਮੋਤੀ, ਸਿੱਪੀ, ਦਬਕਾ ਵਰਕ ਹੋਵੇ ਔਰ ਇੰਨੇ ਕੁ ਰੇਟ ਦੇ ਵਿੱਚ ਸਾਨੂੰ ਮਿਲਿਆ। ਆਪਾਂ ਅੱਗੇ ਤੁਹਾਨੂੰ ਰੇਟ ਦੱਸਦੇ ਹਾਂ। ਵਿਦ ਦੁਪੱਟਾ ਰਹੂਗਾ, ਦੁਪੱਟਾ ਵੀ ਬਹੁਤ ਸੋਹਣੀ ਫੈਬਰਿਕ ਦੇ ਵਿੱਚ ਰਹੂਗਾ। ਇਹ ਆ ਗਿਆ ਜੀ ਆਪਣਾ ਨੈਕ, ਇਹ ਆ ਗਏ ਆਪਣੇ ਸੈਂਟਰ ਪੈਨਲ। ਦੋਨੋਂ ਪਾਸੇ ਪੂਰੇ ਹੈਵੀ ਸੈਂਟਰ ਪੈਨਲ ਰਹਿਣਗੇ। ਇਹ ਦੋਨੋਂ ਪਾਸੇ ਸੈਂਟਰ ਪੈਨਲ ਆ ਕੇ, ਪਹਿਲਾਂ ਤੁਸੀਂ ਸੈਂਟਰ ਪੈਨਲ ਹੀ ਦੇਖ ਲਓ, ਬਹੁਤ ਹੈਵੀ ਇਹ ਵਰਕ ਹੈ। ਅੱਗੇ ਆ ਜਾਂਦਾ ਜੀ ਇਹ ਘੇਰੇ ਤੇ, ਦੋਨੋਂ ਪਾਸੇ ਘੇਰੇ ਤੇ ਇਹ ਵਰਕ ਆਏਗਾ। ਕਟਦਾਣਾ ਵੀ ਹੈ, ਮੋਤੀ ਵੀ ਨੇ, ਸਿੱਪੀ ਵੀ ਹੈ, ਗੋਲਡਨ ਮੋਤੀ ਵੀ ਨੇ, ਜ਼ਰੀ ਵਰਕ ਵੀ ਹੋਇਆ ਹੋਇਆ। ਇਹ ਆ ਜਾਏਗਾ ਘੇਰਾ। ਇਹ ਰਹੇਗੀ ਬਾਜੂ। ਬਾਜੂ ਦਾ ਵਰਕ ਦੇਖੋ, ਪੂਰਾ ਹੈਵੀ ਹੈ। ਇਹਦੇ ਵਿੱਚ ਵੀ, ਇਸ 'ਚ ਥੋੜਾ ਜਿਹਾ ਕਲੀਅਰ ਨਹੀਂ ਆ ਰਿਹਾ, ਬਿਲਕੁਲ ਗੋਲਡਨ ਵਰਕ ਹੋਇਆ ਹੋਇਆ ਔਰ ਵਾਈਟ ਮੋਤੀ ਨੇ। ਆ ਦੇਖੋ ਜੀ, ਸਿੱਪੀ, ਕਟਦਾਣਾ, ਦਬਕਾ, ਮੋਤੀ, ਇਹ ਵਰਕ ਆ ਜਾਏਗਾ ਬਾਜੂ ਤੇ। ਦੁਪੱਟੇ ਦਾ ਫੈਬਰਿਕ ਰਹੂਗਾ ਟੈਬੀ, ਪਿਓਰ ਟੈਬੀ ਦਾ ਜਿਹੜਾ ਹੈ ਇਹ ਦੁਪੱਟਾ ਹੈ। ਇੱਕ ਲਾਈਨਿੰਗ ਵਾਲੀ ਹੁੰਦੀ ਹੈ, ਇਹ ਆਪਾਂ ਨੇ ਪਲੇਨ ਟੈਬੀ ਲਗਾਈ ਹੈ। ਅਗਲਾ ਸੂਟ ਹੈ ਜਿਹੜਾ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈ। ਇਹ ਡਬਲ ਟੋਨ ਤੇ ਆ ਜਾਂਦਾ ਹੈ, ਮਤਲਬ ਕਿ ਦੋ ਸ਼ੇਡ ਇਕੱਠੇ ਕਰਕੇ ਨਾ ਇਹ ਕਲਰ ਬਣਾਇਆ ਹੋਇਆ। ਇਹਦੇ ਵਿੱਚ ਪਹਿਲਾਂ ਤਾਂ ਦੇਖੋ ਤੁਸੀਂ ਨੈਕ ਚੈੱਕ ਕਰੋ, ਪੂਰੀ ਸਫਾਈ ਦੇ ਵਿੱਚ ਔਰ ਬਰੀਕੀ ਦੇ ਵਿੱਚ ਵਰਕ ਤੁਹਾਨੂੰ ਇੱਥੇ ਨਜ਼ਰ ਆਊਗਾ। ਫਿਰ ਇਹ ਦੋਨੋਂ ਪਾਸੇ ਸੈਂਟਰ ਪੈਨਲ ਵੀ ਬਣੇ ਹੋਏ ਨੇ ਤੇ ਇਹ ਛੋਟੀ ਛੋਟੀ ਬੂਟੀ ਵੀ ਬਣੀ ਹੋਈ ਹੈ ਇਹਦੇ ਵਿਚਕਾਰ। ਆ ਦੇਖੋ, ਵਰਕ ਦੀ ਸਫਾਈ ਦੇਖ ਲਓ। ਇਹ ਵਰਕ ਰਹੂਗਾ ਘੇਰੇ ਤੇ, ਦੇਖੋ ਫਰੰਟ ਤੇ ਵਰਕ ਆ ਜਾਊਗਾ ਇਹ, ਮਤਲਬ ਕਿ ਆਹ ਥੱਲੇ ਘੇਰੇ ਤੇ ਬਰੀਕੀ ਦੇ ਵਿੱਚ ਵਰਕ ਹੈ ਇਹ। ਕਟਦਾਣਾ, ਮੋਤੀ, ਸਿੱਪੀ ਲੱਗੇ ਹੋਏ ਨੇ। ਇਹ ਫਰੰਟ ਹੈ ਜਿਹੜਾ, ਇਹ ਇਸ ਤਰ੍ਹਾਂ ਦਾ ਰਹੂਗਾ। ਵਿਚਕਾਰ ਇਹ ਛੋਟੇ ਛੋਟੇ ਬੂਟੇ ਆ ਜਾਂਦੇ ਆ। ਇਹ ਵਿਚਕਾਰ ਹੈ ਜਿਹੜਾ, ਇਹ ਸੈਂਟਰ ਦੇ ਵਿੱਚ ਇਹ ਵੱਡਾ ਬੂਟਾ ਆ ਜਾਂਦਾ। ਇਹ ਆ ਜਾਊਗਾ ਬਾਜੂ ਤੇ ਵਰਕ। ਇਹ ਬੂਟਾ ਇਸ ਤਰ੍ਹਾਂ ਦਾ ਬਾਜੂ ਤੇ ਬਣਿਆ ਹੋਇਆ, ਦੇਖੋ ਬਰੀਕ ਮੋਤੀ ਵੀ ਨੇ, ਸਿੱਪੀ ਤੇ ਜ਼ਰੀ ਵਰਕ ਵੀ ਹੋਇਆ ਹੋਇਆ। ਔਰ ਸੇਮ ਇਸੇ ਤਰ੍ਹਾਂ ਦਾ ਬੋਟਮ ਤੇ ਵੀ ਵਰਕ ਆਊਗਾ। ਬਾਜੂ ਔਰ ਬੋਟਮ ਦੋਨਾਂ ਤੇ ਹੀ ਇਹ ਬੂਟੇ ਰਹਿਣਗੇ। ਇਹ ਰਹੇਗਾ ਜੀ ਦੁਪੱਟਾ। ਦੁਪੱਟੇ ਤੇ ਇਸ ਤਰ੍ਹਾਂ ਦੇ ਬੂਟੇ ਬਣੇ ਹੋਏ ਨੇ ਦੋ ਤਰ੍ਹਾਂ ਦੇ, ਔਰ ਚਾਰੇ ਪਾਸੇ ਇਸ ਤਰ੍ਹਾਂ ਦੇ ਕਟਾਮ ਆ ਜਾਂਦੇ ਨੇ। ਤੇ ਇਹਦੀ ਫੈਬਰਿਕ ਹੈ ਜਿਹੜੀ ਦੁਪੱਟੇ ਦੀ, ਇਹ ਵੀ ਸ਼ਿਮਰ ਤੇ ਰਹੇਗੀ, ਗੋਲਡਨ ਬੂਟੇ ਆਉਣਗੇ। ਆਲਾ ਸੂਟ ਰਹੂਗਾ ਜੀ ਲਾਈਟ ਪਰਪਲ ਕਲਰ ਤੇ, ਇਹਦਾ ਫੈਬਰਿਕ ਹੈਗਾ ਜ਼ਰਾਫ। ਬੜੀ ਸ਼ਾਈਨਿੰਗ ਹੈ ਇਸ ਕੱਪੜੇ ਦੇ ਵਿੱਚ। ਤੁਸੀਂ ਨੈਕ ਦਾ ਵਰਕ ਦੇਖੋ, ਬੜਾ ਹੀ ਬਰੀਕੀ ਦੇ ਵਿੱਚ ਵਰਕ ਹੋਇਆ ਹੋਇਆ ਇਹ। ਇਹ ਨੈਕ ਤੇ ਹੈ ਔਰ ਇਸ ਤਰ੍ਹਾਂ ਦੇ ਸਾਰੇ ਬੂਟੇ ਨੇ ਜਿਹੜੇ ਇਹ ਇਸ ਦੇ ਫਰੰਟ ਤੇ ਰਹਿਣਗੇ, ਸੂਟ ਦੇ ਫਰੰਟ ਤੇ। ਇਹ ਸਾਰੇ ਬੂਟੇ ਨੇ, ਅੰਬੀਆਂ ਨੇ ਜਿਹੜੀਆਂ, ਇਹ ਫਰੰਟ ਤੇ ਰਹਿਣਗੀਆਂ। ਔਰ ਇਹ ਰਹੇਗਾ ਇਸ ਦੇ ਘੇਰੇ ਦਾ ਵਰਕ। ਤੁਸੀਂ ਵਰਕ ਦੇਖੋ, ਬੜਾ ਬਰੀਕੀ ਦੇ ਵਿੱਚ ਹੈ, ਬਹੁਤ ਸੋਹਣੇ ਲੱਗਦੇ ਨੇ ਜਿਹੜੇ ਮੋਤੀ ਤੇ ਵਿੱਚ ਸਿੱਪੀ ਕਟਦਾਣਾ ਜਿਹੜੇ ਲਾਏ ਹੋਏ ਨੇ। ਇਹ ਸਾਰਾ ਪੂਰਾ ਹੈਵੀ ਹੈ ਜਿਹੜਾ ਇਹ ਘੇਰੇ ਦਾ ਵਰਕ ਰਹੂਗਾ। ਆਹ ਵਰਕ ਆ ਜਾਊਗਾ ਇਸ ਦੀ ਬਾਜੂ ਤੇ, ਇਸ ਤਰ੍ਹਾਂ ਦੇ ਬੂਟੇ ਬਣੇ ਹੋਏ ਨੇ ਔਰ ਇਹ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ। ਇਹ ਰਹੂਗਾ ਜੀ ਦੁਪੱਟਾ। ਦੁਪੱਟੇ ਦੇ ਚਾਰੇ ਪਾਸੇ ਕਟਾਮ ਆ ਜਾਣਗੇ ਤੇ ਸਾਰੇ ਦੁਪੱਟੇ ਵਿੱਚ ਇਸ ਤਰ੍ਹਾਂ ਦੀ ਬੂਟੀ ਰਹੂਗੀ। ਦੁਪੱਟੇ ਦਾ ਜਿਹੜਾ ਫੈਬਰਿਕ ਹੈ ਉਹ ਵੀ ਜ਼ਰਾਫ ਰਹੇਗਾ। ਬਹੁਤ ਹੀ ਸੋਹਣਾ ਜ਼ਰੀ ਦਾ ਵਰਕ ਹੋਇਆ ਹੋਇਆ।
ਸੋ ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਭੇਜਣਾ, ਤੁਸੀਂ ਨੇ ਮੈਸੇਜ ਕਰਨਾ। ਆਲ ਇੰਡੀਆ ਆਪਣੀ ਜਿਹੜੀ ਸ਼ਿਪਿੰਗ ਹੈ ਉਹ ਬਿਲਕੁਲ ਫ੍ਰੀ ਰਹੂਗੀ।